ਪੰਜਾਬ ਦੀ ਵੈਲਫੇਅਰ ਕੌਣ ਕਰ ਸਕਦਾ ਹੈ? ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ?
ਪੰਜਾਬ ਨੂੰ ਰੀਜਨਲ ਪਾਰਟੀ ਦੀ ਲੋੜ ਹੈ। ਪੰਜਾਬ ਦੇ ਆਪਣੇ ਮੁੱਦੇ ਹੈ। ਜਿਸ ਪਾਰਟੀ ਨੇ ਨੈਸ਼ਨਲ ਐਸਪੀਰੇਸ਼ਨ ਰੱਖਣੀ ਆ ਹੈ, ਉਹ ਪੰਜਾਬ ਦੇ ਵਾਸਤੇ ਪੂਰੀ ਤਰ੍ਹਾਂ ਕੰਮ ਨਹੀਂ ਕਰ ਸਕਦੀ।
ਪਰ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ, ਲੋਕ ਕਹਿੰਦੇ ਨੇ ਕਿ ਵਕਤ ਚਲਾ ਗਿਆ, ਨਾ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਆ, ਨਾ ਉਹ 'ਚ ਜਿਹੇ ਆਗੂ ਨੇ, ਹੁਣ ਤਾਂ ਘਰ 'ਚ ਹੀ ਲੜਾਈ ਛਿੜ ਗਈ ਸਾਲੇ ਤੇ ਜੀਜੇ ਦੀ।
ਜਿਹੜਾ ਸ਼੍ਰੋਮਣੀ ਅਕਾਲੀ ਦਲ, ਉਹ ਇੱਕ ਪਾਰਟੀ ਨਹੀਂ ਹੈ। ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਆ, ਜਿਹੜੀ ਉਹ ਹੈ ਜੋ ਗੁਰੂਆਂ ਦੇ ਅਸੂਲਾਂ ਤੇ ਚੱਲਣ ਵਾਲੀ ਹੈ। ਇਹ ਹੁਣ ਬਣੂਗੀ, ਬੜੀ ਵਧੀਆ ਬਣੂਗੀ, ਬੜੇ ਵਧੀਆ ਜੇ ਮਿਸਤਰੀ ਹੁਣ ਆਣਗੇ, ਆਪਣੇ ਆਪ ਆਣਗੇ, ਹੌਸਲਾ ਰੱਖੋ।
ਅੱਜ ਦੀ ਡੇਟ 'ਚ ਸੁਖਬੀਰ ਬਾਦਲ ਦੇ ਹੱਥ 'ਚ ਹੀ ਰਹਿਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦੀ ਕਮਾਂਡ, ਜਾਂ ਬਿਕਰਮ ਮਜੀਠੀਆ ਨੂੰ ਦੇ ਦੇਣੀ ਚਾਹੀਦੀ ਹੈ, ਜਾਂ ਮਨਪ੍ਰੀਤ ਇਯਾਲੀ, ਜਾਂ ਕੋਈ ਹੋਰ?
ਇਹ ਜੋ ਪਾਰਟੀ ਦੇ ਮੈਂਬਰ ਆ, ਉਹ ਆਪ ਖੁਦ ਸੋਚਣ, ਜੋ ਪਾਰਟੀ ਦੇ ਲੀਡਰ ਹਾਂ, ਪਰ ਸੋਚਣ ਜ਼ਰੂਰ।
ਸੋ ਪੰਜਾਬ ਦੇ ਮੁੱਦਿਆਂ ਤੇ ਹਮੇਸ਼ਾ ਚਿੰਤਿਤ ਰਹਿਣ ਵਾਲੇ ਤੇ ਬੇਬਾਕ ਹੋ ਕੇ ਆਪਣੀ ਰਾਏ ਦੇਣ ਵਾਲੇ ਐਡਵੋਕੇਟ ਹਰਵਿੰਦਰ ਸਿੰਘ ਫੂਲਕਾ ਸਬੱਬ ਨਾਲ ਅੱਜ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਫੂਲਕਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਫੂਲਕਾ ਸਾਹਿਬ, ਪੰਜਾਬ ਤੁਹਾਨੂੰ ਹਮੇਸ਼ਾ ਇੱਕ ਚਿੰਤਕ ਦੇ ਤੌਰ ਤੇ ਦੇਖਦਾ। ਤੁਸੀਂ ਪੰਜਾਬ ਦੇ ਕੋਈ ਵੀ ਜਦੋਂ ਕੋਈ ਇਹੋ ਜਿਹਾ ਕੋਈ ਇਸ਼ੂ ਆਉਂਦਾ ਹੈ ਤੇ ਤੁਸੀਂ ਆਪਣੀ ਰਾਏ ਬੜੀ ਬੇਬਾਕੀ ਨਾਲ ਰੱਖਦੇ ਹੋ। ਅੱਜ ਕੱਲ੍ਹ ਹਾਲਾਂਕਿ ਮੈਂ ਬੜੀ ਤੁਹਾਡੀ ਵੱਡੀ ਗੱਲ ਕਵਾਂਗਾ ਕਿ ਵਿਧਾਇਕ ਹੁੰਦੇ ਉਹਨੂੰ ਛੱਡ ਜਾਣਾ ਕੁਰਸੀ ਨੂੰ ਤੇ ਕਹਿਣਾ ਨਹੀਂ ਯਾਰ, ਅੱਜ ਤੋਂ ਬਾਅਦ ਮੈਂ ਇਹਦੇ 'ਚ ਦਖਲ ਨਹੀਂ ਦੇਵਾਂਗਾ ਕਿਸੇ ਇਸ ਤਰ੍ਹਾਂ ਦੇ ਪੰਜਾਬ ਦੇ ਉਹਦੇ ਵਿੱਚ, ਜਾਂ ਮੇਰੀ ਕੋਈ ਰੁਚੀ ਨਹੀਂ ਰਹਿ ਗਈ, ਇਹ ਵੀ ਬੜਾ ਘੱਟ ਹੁੰਦਾ ਲੋਕ ਅਜਿਹੀ ਮਤਲਬ ਸੱਤਾ ਛੱਡ ਪਾਣ। ਇਹ ਕਿੱਡਾ ਕੁ ਵੱਡਾ ਫੈਸਲਾ ਸੀ ਜਦੋਂ ਤੁਸੀਂ ਉਹੋ ਜਿਹੇ ਟਾਈਮ 'ਚ ਲਿਆ ਸੀ, ਜਦੋਂ ਲੋਕ ਤੁਹਾਨੂੰ ਸੁਣਨਾ ਵੀ ਚਾਹੁੰਦੇ ਸੀ, ਦੇਖਣਾ ਵੀ ਚਾਹੁੰਦੇ ਸੀ, ਮੈਂਡੇਟ ਵੀ ਦੇ ਚੁੱਕੇ ਸੀ?
ਦੇਖੋ, ਉਸ ਟਾਈਮ ਮੇਰੇ ਸਾਹਮਣੇ ਇੱਕ ਗੱਲ ਇਹ ਆ ਕੇ ਖੜੀ ਹੋ ਗਈ ਸੀ ਕਿ ਸੱਜਣ ਕੁਮਾਰ ਦਾ ਕੇਸ ਆ ਗਿਆ ਸੀ ਫਾਈਨਲ ਹੀਅਰਿੰਗ ਦੇ ਉੱਤੇ। ਬਾਰ ਕੌਂਸਲ ਨੇ ਮੈਨੂੰ ਮਨਾ ਕਰਤਾ, ਪਰਮਿਸ਼ਨ ਨਹੀਂ ਦਿੱਤੀ, ਜਾਂ ਮੈਂ ਕੇਸ ਛੱਡਦਾ ਤੇ ਜਾਂ ਮੈਂ ਇਹ ਆਪਣਾ ਅਹੁਦਾ ਛੱਡਦਾ। ਹਾਂਜੀ, ਤੇ ਉਹ ਬੜਾ ਔਖਾ ਫੈਸਲਾ ਸੀ। ਮਤਲਬ ਕਿ ਮੇਰੇ ਵਾਸਤੇ ਜਿਹੜੀ ਮੁਸ਼ਕਿਲ ਸੀ, ਉਹ ਅਹੁਦਾ ਛੱਡਣਾ ਮੁਸ਼ਕਿਲ ਨਹੀਂ ਸੀ। ਮੇਰੇ ਵਾਸਤੇ ਜਿਹੜੇ ਮੇਰੇ ਨਾਲ ਲੋਕ ਲੱਗੇ ਸੀ, ਆਪਣੇ ਸਪੋਰਟਰ ਨੂੰ ਕਨਵਿੰਸ ਕਰਨਾ ਔਖਾ ਸੀ। ਉਹ ਜਿਹੜੇ ਸਾਰੇ, ਬਲਕਿ ਕਈ ਵਿੱਚੋਂ ਈਵਨ ਚੰਗੇ ਪੜ੍ਹੇ ਲਿਖੇ, ਚੰਗੇ ਰਿਟਾਇਰਡ ਆਰਮੀ ਦੇ ਅਫਸਰ, ਰਿਟਾਇਰਡ ਕਰਨਲ, ਮੇਜਰ, ਉਹ ਤਾਂ ਕਹਿੰਦੇ ਸੀ ਕੁਛ ਨਹੀਂ ਹੋਣਾ ਜੀ, 84 ਚ ਕੁਛ ਨਹੀਂ ਨਿਕਲਣਾ, ਕਿਸੇ ਨੇ ਨਹੀਂ ਜਾਣਾ, ਐਵੇਂ ਤੁਸੀਂ ਆਪਣਾ ਐਡਾ ਪੋਲੀਟੀਕਲ ਕੈਰੀਅਰ ਛੱਡ ਕੇ ਤੁਸੀਂ ਜਾ ਰਹੇ ਹੋ। ਮਤਲਬ ਕਿ ਉਹਨਾਂ ਨੂੰ ਕਨਵਿੰਸ ਕਰਨਾ ਔਖਾ ਸੀ।
ਆਪਣੇ ਵਾਸਤੇ ਫੈਸਲਾ ਨਹੀਂ ਸੀ ਔਖਾ। ਹਾਂਜੀ,
ਤੁਹਾਡੇ ਲਈ ਸੌਖਾ ਸੀਗਾ ਕਿ ਮੈਨੂੰ ਨਹੀਂ ਚਾਹੀਦੀ MLA-ਸ਼ਿਪ ਯਾਰ, ਮੈਂ ਛੱਡੀ,
ਨਾਲ ਦੇਖੋ ਗੱਲ ਇਹ ਸੀ, ਪੁਆਇੰਟ is ਕਿ ਜੋ ਉਧਰ ਕੋਈ ਹੋਰ ਕਰ ਨਹੀਂ ਸਕਦਾ, ਮੈਥੋਂ ਬਿਨਾਂ ਕੋਈ ਨਹੀਂ ਸੀ ਕਰ ਸਕਦਾ, ਉਹ ਸਿਰਫ ਮੇਰੇ ਤੇ ਡਿਪੈਂਡੈਂਟ ਸੀ।
ਕਿਉਂਕਿ ਤੁਸੀਂ ਬੜੀ ਸ਼ਿੱਦਤ ਨਾਲ ਆਪਣ ਲੱਗੇ ਹੋਏ ਸੀ ਉਸ ਤੇ।
ਤੇ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ, ਜੇ ਮੈਂ ਉਹਨੂੰ ਛੱਡਿਆ ਹੁੰਦਾ ਤੇ ਇੱਥੇ ਰਿਹਾ ਹੁੰਦਾ, ਚਾਹੇ ਜੋ ਮਰਜ਼ੀ ਮੈਨੂੰ ਅਹੁਦਾ ਮਿਲਿਆ ਹੁੰਦਾ ਇੱਥੇ, ਉੱਥੇ 100% ਸੱਜਣ ਕੁਮਾਰ ਨੇ ਛੁੱਟਣਾ ਸੀ ਤੇ ਉਹਨੇ ਅੱਜ ਪਾਰਲੀਮੈਂਟ ਬੈਠਾ ਹੋਣਾ ਸੀ। ਉਹ ਇੰਨੀ ਪਾਵਰਫੁਲ ਆ ਉਹ, ਅੱਜ ਵੀ ਉਹ ਛੁੱਟ ਕੇ ਆ ਜੇ ਨਾ, ਅੱਜ ਵੀ ਜਿੱਤੂ।
ਅੱਛਾ
ਉਹਦਾ ਇੰਨਾ ਹੋਲਡ ਆ ਉੱਥੇ, ਜਿਹੜੇ ਨਾਲ ਪਿੰਡ ਲੱਗਦੇ ਆ ਨਾ, ਉਹ ਜਾਟ ਲੀਡਰ ਆ ਬਹੁਤ ਤਕੜਾ, ਜਿਹੜੇ ਆਸੇ-ਪਾਸੇ ਨਾਲ ਪਿੰਡ ਲੱਗਦੇ ਆ, ਉਹ ਪਿੰਡਾਂ 'ਚ ਉਹਦਾ ਬਹੁਤ ਜ਼ਬਰਦਸਤ ਹੋਲਡ ਆ।
ਜੀ, ਅੱਛਾ, ਕਿਉਂਕਿ ਇਹ ਚੀਜ਼ ਨਾ ਬੜੀ ਹਾਂਜੀ ਐਗਜ਼ਾਮਪਲ ਵੀ ਸੈੱਟ ਹੋਈ ਹੈ ਇਸ ਚੀਜ਼ ਦੀ।
ਅੱਛਾ, ਤੇ ਉਹ ਮੈਂ ਤੁਹਾਨੂੰ ਉਹੀ ਦੱਸਦਾ। ਅੱਛਾ, ਉਹਦੇ 'ਚ ਉਹਨੇ ਪਾਰਲੀਮੈਂਟ ਬੈਠੇ ਹੋਣਾ ਸੀ ਤੇ ਅੱਜ ਜਿੰਨੇ ਲੋਕ ਮੈਨੂੰ ਕ੍ਰਿਟਿਸਾਈਜ਼ ਕਰਦੇ ਆ ਨਾ, ਮੈਂ ਪੋਲਿਟਿਕਸ ਨੂੰ ਛੱਡ ਕੇ ਗਿਆ, MLA ਨੂੰ ਛੱਡ ਕੇ ਗਿਆ, ਉਦੋਂ 4 ਗੁਣਾ ਜ਼ਿਆਦਾ ਮੈਨੂੰ ਕ੍ਰਿਟਿਸਾਈਜ਼ ਕਰਨਾ ਸੀ ਕਿ ਆਪਣੇ ਪਦਵੀ ਦੇ ਲਾਲਚ ਦੇ ਵਿੱਚ ਉਹ ਕੇਸ ਛੱਡ ਗਿਆ, ਉਹ ਦੇਖੋ ਅੱਜ। ਔਰ ਮੈਂ ਉਸ ਗੱਲ ਦੇ ਵਿੱਚ ਆਪਣੇ ਆਪ ਨੂੰ ਨਹੀਂ ਸੀ ਮਾਫ ਕਰ ਸਕਣਾ। ਇਹਦੇ ਤਾਂ ਮੈਨੂੰ ਕੋਈ ਪਰਵਾਹ ਨਹੀਂ। ਕੋਈ ਕਹਿੰਦਾ ਪੋਲਿਟਿਕਸ ਛੱਡ ਗਿਆ, ਮੈਂ ਕਹਿੰਦਾ ਚੱਲ ਠੀਕ ਹੈ, ਦੂਜੀ ਵਾਰੀ ਵੋਟਾਂ ਲੈਣ ਪਾਊਂਗਾ ਤੇ ਉਦੋਂ ਭਾਈ ਮੇਰੇ ਕੋਲੋਂ ਪੁੱਛ ਲਿਓ, ਹੁਣ ਮੈਂ ਆਉਣਾ ਹੀ ਨਹੀਂ ਹੈ। ਤੇ ਉੱਥੇ ਮੇਰੀ ਆਪਣੀ ਜੋ ਮੇਰੇ ਜਿਹੜੇ ਮੇਰੀ ਕੌਨਸ਼ੀਅਸ ਆ, ਮੇਰਾ ਜੋ ਮੇਰਾ ਮੈਂ ਤਾਂ ਦੁਖੀ ਨਹੀਂ ਹੈ ਨਾ, ਮੈਂ ਤਾਂ ਸੋਚ ਰਿਹਾ ਮੈਂ ਸਹੀ ਫੈਸਲਾ ਲਿਆ,
ਜੀ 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 ਜੀ, ਮਤਲਬ ਤੁਸੀਂ ਇਹ ਕਹੋ ਵੀ ਕੱਲ ਨੂੰ ਜੇ ਆਪਣੇ ਜ਼ਮੀਰ ਦੇ ਸਾਹਮਣੇ ਆ ਕੇ ਖੜੇ ਹੋ ਤਾਂ ਕੌਨਫੀਡੈਂਸ ਨਾਲ ਖੜੇ ਹੋ ਸਕਦੇ ਹੋ ਤੁਸੀਂ,
ਕੌਨਫੀਡੈਂਸ ਨਾਲ ਖੜਿਆ, ਉੱਥੇ ਮੈਂ ਦੁਖੀ ਹੋਣਾ ਸੀ,
ਆਪਣੇ ਆਪ ਨੂੰ ਨਹੀਂ ਜਵਾਬ ਦੇ, ਆਪਣੇ ਆਪ ਨਾਲ ਕਹਿੰਦੇ ਨਜ਼ਰ ਨਹੀਂ ਮਿਲਾ ਪਾਣਾ ਸੀ ਕਹਿ ਲਓ।
ਨਜ਼ਰ ਨਹੀਂ ਸੀ ਮਿਲਾ ਪਾਣੀ। ਬਿਲਕੁਲ ਸਹੀ ਤੁਹਾਡੀ ਗੱਲ,
ਕਿਉਂਕਿ ਹੁਣ ਵੀ ਜਦੋਂ ਪਿੱਛੇ ਜੇ ਇਹਨਾਂ ਦੋਸ਼ੀਆਂ ਨੂੰ ਸਜ਼ਾ ਆਈ ਤੇ ਤੁਹਾਡਾ ਵੀਡੀਓ ਆਇਆ, ਜੋ ਤੁਹਾਡੀ ਸਟੇਟਮੈਂਟਸ ਨਿਕਲੀਆਂ, ਭਾਵਨਾਵਾਂ ਤੁਹਾਡੀਆਂ ਕਿ ਮੈਨੂੰ ਅੱਜ ਦੁਨੀਆ ਦੇ ਸਾਰੇ ਅਹੁਦੇ ਮਿਲ ਗਏ, ਜੋ ਤੁਹਾਨੂੰ ਉਹ ਚੀਜ਼ ਹੋਈ ਸੀਗੀ
ਬਿਲਕੁਲ ਸਹੀ ਹੈ। ਹਾਂ,
ਸ਼ਿੱਦਤ ਨਾਲ, ਮਤਲਬ ਤੁਸੀਂ ਕਹਿ ਲਓ ਵੀ ਲੱਗੇ
ਨਾ ਦੇਖੋ, ਜੋ ਮੈਂ ਤਾਂ ਸੋਚਦਾ, ਮੈਂ ਇਹ ਨਹੀਂ ਕਹੂੰਗਾ ਆਪਣੇ ਆਪ ਲਿਆਇਆ, ਜੋ ਵਾਹਿਗੁਰੂ ਨੇ ਮੇਰੀ ਡਿਊਟੀ ਲਾਈ, ਮੈਂ ਲੱਗਿਆ ਹੈ, ਤੇ ਉਹਨੂੰ ਮੈਂ ਛੱਡ ਕੇ ਆ ਕੇ ਦੂਜੇ ਪਾਸੇ ਨੂੰ ਪੈ ਜਾ ਕੋਈ ਠੀਕ ਹੈ।
ਜੀ।
ਇੱਧਰ ਵੀ ਮਿਹਰ ਰਹੀ ਵਾਹਿਗੁਰੂ ਦੀ ਬੜੀ ਕੀਤਾ, ਪਰ ਉੱਥੇ ਜ਼ਰੂਰਤ ਸੀ।
ਅੱਛਾ, ਇਹ ਜੇ ਤੁਸੀਂ ਗੱਲ ਕੀਤੀ ਕਿ ਬਹੁਤ ਵੱਡਾ ਜਾਟ ਲੀਡਰ ਹੈ, ਜੇ ਤੁਸੀਂ ਖੈਰ ਛੱਡ ਦਿੰਦੇ ਉਹਨੂੰ ਫੋਲੋ ਕਰਨਾ, ਫਿਰ ਸ਼ਾਇਦ ਉਹ ਜਾ ਕੇ ਸੰਸਦ ਬਣ ਜਾਂਦਾ। ਇਹ ਵਾਕਈ ਗੱਲ ਹੈ ਕਿ ਦਿੱਲੀ ਦੰਗਿਆਂ ਤੋਂ ਬਾਅਦ ਜਿੰਨੀ ਵਾਰ ਵੀ ਉਹਨੇ ਇਲੈਕਸ਼ਨ ਲੜੀ ਕਦੇ ਨਹੀਂ ਹਾਰਿਆ ਉਹ?
ਕਦੇ ਨਹੀਂ ਹਾਰਿਆ, ਕਦੇ ਨਹੀਂ ਹਾਰਿਆ। ਉਹਦੇ ਭਰਾ ਨੂੰ ਟਿਕਟ ਮਿਲੀ, ਭਰਾ ਵੀ ਜਿੱਤ ਗਿਆ, ਜਿਹਦੇ ਤੇ ਹੱਥ ਰੱਖਦੇ ਉਹ ਸੀ, ਉਹ ਜਿੱਤਣ ਦਾ ਸੀ।
ਨਹੀਂ, ਲੋਕਾਂ ਦੀ ਆਪਣੀ ਭਾਵਨਾਵਾਂ ਕਿੱਥੇ ਗਈਆਂ? ਜਿਉਂਦੇ ਸਾੜਨ ਦੀਆਂ ਗੱਲਾਂ ਇਹ ਉਹ ਸਭ ਭੁੱਲ ਕੇ ਜਾਂਦੇ ਆ ਲੋਕ ਜਦੋਂ ਇਲੈਕਸ਼ਨ ਆਉਂਦੇ ਸੀ।
ਨਹੀਂ, ਗੱਲ ਇਹ ਹੈ ਨਾ, ਉਹ ਉਹਨਾਂ ਦੀ ਆਪਣੇ ਸਪੋਰਟਰ ਤਾਂ ਜਿਹੜੇ ਆਪਣੇ ਸਪੋਰਟਰ ਸੀ ਆਪਣਾ ਸੀ, ਉਹ ਤਾਂ ਸੀਗੇ ਹੀ ਨਾ। ਉਹ ਉਹਨਾਂ ਨੂੰ ਥੋੜ੍ਹਾ ਦਿੰਦੇ ਜਾਂਦਾ, ਸਾਨੂੰ ਧੋਖਾ ਜਾਂ ਜੇ ਸਾਡੇ ਦੋਸਤ ਸੀ ਉਹਨਾਂ ਨੂੰ।
ਪਰ ਫਿਰ ਵੀ ਇਨਸਾਨ ਤਾਂ, ਫੂਲਕਾ ਸਾਹਿਬ, ਇਨਸਾਨ ਤਾਂ ਹਰ ਕੋਈ ਹੈ। ਜੇ ਉਹਦੇ ਜ਼ੁਲਮ ਜੋ ਹੁਣ ਜਾ ਕੇ ਤੁਸੀਂ ਸਾਬਤ ਕਰਾਏ ਨੇ ਆਪਣੀ ਅਪੀਲਾਂ ਰਾਹੀਂ, ਆਪਣੀ ਦਲੀਲਾਂ ਰਾਹੀਂ, ਲੋਕਾਂ ਨੂੰ ਤਾਂ ਪਤਾ ਹੀ ਸੀਗਾ ਇਹ ਵੀ। ਦਿੱਲੀ 'ਚ ਤਾਂ ਖੈਰ ਬੱਚਾ ਬੱਚਾ ਜਾਣਦਾ ਹੀ ਹੈ ਇਹ ਚੀਜ਼, ਫਿਰ ਵੀ ਉਹਦਾ ਜਿੱਤਣਾ ਮਤਲਬ ਕੀ ਕਹੋਗੇ ਤੁਸੀਂ ਇਹਨੂੰ?
ਜਿਹੜੇ ਕਰਨ ਵਾਲੇ ਸੀ ਉਹ ਤਾਂ ਥੋੜ੍ਹੇ ਜਿਹੇ ਸੀ ਨਾ, ਸਾਰੇ ਤਾਂ ਨਹੀਂ ਸੀ, ਪਰ ਜਿਹੜੇ ਕਰਨ ਵਾਲੇ ਸੀ ਹੈਂ, ਉਹਨਾਂ ਨੂੰ ਤਾਂ ਕੋਈ ਪਛਤਾਵਾ ਕਿੱਥੋਂ ਹੋਣਾ ਸੀ? ਉਹਨਾਂ ਤੋਂ ਤਾਂ ਜੋ ਕਰ ਰਹੇ ਸੀ ਉਹ ਤਾਂ ਆਪਣੇ ਆਪ ਨੂੰ ਠੀਕ ਸਮਝ ਕੇ ਕਰ ਰਹੇ ਸੀ ਨਾ।
ਹਾਂ।
ਅੱਛਾ, ਕੀ ਸਮਝਦੇ ਹੋ ਪੰਜਾਬ ਦੀ ਜੇਕਰ, ਕਿਉਂਕਿ ਤੁਸੀਂ ਵਿਧਾਇਕ ਦੇ ਤੌਰ ਤੇ ਜਿੰਨਾ ਵੀ ਸਮਾਂ ਪੰਜਾਬ 'ਚ ਬਿਤਾਇਆ, ਪੰਜਾਬ ਦੀ ਵੈਲਫੇਅਰ ਕੌਣ ਕਰ ਸਕਦਾ ਹੈ? ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ?
<laughs> ਦੇਖੋ, ਇਹ ਤਾਂ ਬੜੀ ਮੁਸ਼ਕਿਲ ਜਿਹੀ ਗੱਲ ਹੈ ਕਹਿਣਾ, ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗਾ, ਪੰਜਾਬ ਨੂੰ ਰੀਜਨਲ ਪਾਰਟੀ ਦੀ ਲੋੜ ਹੈ। ਪੰਜਾਬ ਦੇ ਆਪਣੇ ਮੁੱਦੇ ਆ। ਜਿਸ ਪਾਰਟੀ ਨੇ ਨੈਸ਼ਨਲ ਐਸਪੀਰੇਸ਼ਨ ਰੱਖਣੀ ਆ ਹੈ, ਉਹ ਪੰਜਾਬ ਦੇ ਵਾਸਤੇ ਪੂਰੀ ਤਰ੍ਹਾਂ ਕੰਮ ਨਹੀਂ ਕਰ ਸਕਦੀ।
ਭਾਜਪਾ ਫਿੱਟ ਹੈ ਪੰਜਾਬ ਲਈ?
ਮੈਂ ਤੁਹਾਨੂੰ ਕੋਈ ਵੀ ਜੇ ਤੁਸੀਂ ਕੰਪੈਰੀਜ਼ਨ ਕਰ ਰਹੇ ਹੋ ਨਾ, ਜੋ ਤੁਸੀਂ ਕੰਪੈਰੀਜ਼ਨ ਕਰ ਰਹੇ ਹੋ ਜੇ ਅਕਾਲੀ ਦਲ ਦਾ ਤੇ ਦੂਜੀਆਂ ਤੇ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ ਸਾਰਿਆਂ ਦਾ, ਮੈਂ ਉਹਦੇ 'ਤੇ ਤੁਹਾਨੂੰ ਕਹਿ ਰਿਹਾ ਕਿ ਪੰਜਾਬ ਨੂੰ ਕੰਪੈਰੀਜ਼ਨ ਦੇ ਵਿੱਚ ਪੰਜਾਬ ਦੇ ਵਾਸਤੇ ਰੀਜਨਲ ਪਾਰਟੀ ਜ਼ਰੂਰੀ ਆ ਹੋਣੀ।
ਰੀਜਨਲ ਪਾਰਟੀ ਜ਼ਰੂਰੀ ਹੈ, ਪਰ ਹੁਣ
ਸਾਨੂੰ ਜਦੋਂ ਮੈਂ, ਜੇ ਤੁਹਾਨੂੰ ਯਾਦ ਆ, ਜਦੋਂ ਮੈਂ ਆਮ ਆਦਮੀ ਪਾਰਟੀ 'ਚ ਇੱਥੇ ਆਇਆ ਸੀ, ਉਦੋਂ ਮੈਂ ਇਹੀ ਗੱਲ ਕਹੀ ਸੀ ਔਰ ਉਦੋਂ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਦਾ ਸਵਰਾਜ, ਇਹਦਾ ਕਨਸਟੀਟਿਊਸ਼ਨ ਸਮਝੋ ਇਹ ਆ, ਇਹ ਰੂਲ ਬੁੱਕ ਆ, ਇਹਦੇ ਵਿੱਚ ਦੇਖੋ ਕਿ ਸਾਡੀ ਜਿਹੜੀ ਪੰਜਾਬ ਯੂਨਿਟ ਆ ਇੱਕ ਰੀਜਨਲ ਪਾਰਟੀ ਵਾਂਗੂ ਚੱਲੂਗਾ, ਸਾਨੂੰ ਪੂਰੀ ਇੰਡੀਪੈਂਡੈਂਸ ਹੋਏਗੀ, ਅਸੀਂ ਆਪਣੇ ਫੈਸਲੇ ਲਈਏ ਕਿ ਰੀਜਨਲ ਪਾਰਟੀ ਨੂੰ ਚੱਲਾਂਗੇ। ਮੈਂ ਇਹ ਕਹਿੰਦਾ ਹੁੰਦਾ ਸੀ। ਜੇ ਤੁਹਾਨੂੰ ਪਿਛਲੇ ਮੇਰੇ ਸਪੀਚਾਂ, ਮੇਰੇ ਪ੍ਰੈਸ ਕਾਨਫਰੰਸ ਕੱਢ ਦਿਓ, ਪਰ ਉਹ ਕਹਾਣੀ ਉਹ ਉਦੋਂ ਉਲਟੀ ਉਲਟੀ ਬਣ ਗਈ।
ਬਿਲਕੁਲ ਬਿਲਕੁਲ
ਜਦੋਂ ਉਲਟ ਬਣ ਗਈ, ਉਦੋਂ ਹੀ ਮੇਰਾ ਮਨ ਬੜਾ ਖੱਟਾ ਹੋਇਆ। ਫਿਰ ਮੈਂ ਕਿਹਾ ਦੱਸੋ ਕੀ ਕਰਨਾ ਕੀ ਹੈ ਇੱਥੇ? ਹਾਂਜੀ,
ਸੋਚਿਆ ਕੀ ਸੀ ਤੇ ਹੋ ਕੀ ਗਿਆ। ਬਿਲਕੁਲ। ਤੇ ਤੁਸੀਂ ਕਹਿ ਰਹੇ ਹੋ ਵੀ ਚਲੋ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ, ਲੋਕ ਕਹਿੰਦੇ ਨੇ ਕਿ ਵਕਤ ਚਲਾ ਗਿਆ, ਨਾ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਆ, ਨਾ ਉਹ 'ਚ ਜਿਹੇ ਆਗੂ ਨੇ, ਹੁਣ ਤਾਂ ਘਰ 'ਚ ਹੀ ਲੜਾਈ ਛਿੜ ਗਈ ਸਾਲੇ ਤੇ ਜੀਜੇ ਦੀ।
ਨਹੀਂ, ਉਹ ਤੁਸੀਂ ਇਸ ਗੱਲ ਪ੍ਰੈਜ਼ੈਂਟ ਦਲ ਦੀ ਗੱਲ ਕਰ ਰਹੇ ਹੋ ਨਾ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹ ਇੱਕ ਪਾਰਟੀ ਨਹੀਂ ਹੈ। ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਆ ਜਿਹੜੀ ਉਹ ਹੈ ਜੋ ਗੁਰੂਆਂ ਦੇ ਅਸੂਲਾਂ ਤੇ ਚੱਲਣ ਵਾਲੇ। ਜੋ ਅਕਾਲੀ ਦਲ ਬਣਿਆ ਸੀ ਉਹ ਗੁਰੂਆਂ ਦੇ ਅਸੂਲਾਂ ਤੇ ਚੱਲ ਕੇ ਪੋਲੀਟੀਕਲੀ ਵੀ ਨਾਲ ਚੱਲਣਾ ਤੇ ਨਾਲੇ ਪੰਥ ਦੇ ਤੇ ਇਨਸਾਨੀਅਤ ਵਾਸਤੇ ਕੰਮ ਕਰਨਾ, ਇਕੱਲੇ ਸਿੱਖਾਂ ਵਾਸਤੇ ਨਹੀਂ, ਨਾਲ ਇਨਸਾਨੀਅਤ ਵਾਸਤੇ ਵੀ ਕੰਮ ਕਰਨਾ। ਉਹ ਜਿਹੜੀ ਸੋਚ ਸੀ ਉਹ ਲੈ ਕੇ ਜਿਹਦੇ 'ਚ ਗੁਰੂਆਂ ਦੇ ਜੋ ਅਸੂਲ ਸੀ, ਜੋ ਉਹ ਆਪਣੇ ਪਰਸਨਲ ਇੰਟਰਸਟ ਨਾਲੋਂ ਉੱਪਰ ਰੱਖਣੇ, ਇਹ ਸੋਚ ਹੈ। ਉਹ ਸੋਚ ਨਹੀਂ ਮਰ ਸਕਦੀ, ਉਹ ਨਹੀਂ ਮਰ ਸਕਦੀ।
ਚਲੋ ਮੈਂ ਤੁਹਾਡੀ ਗੱਲ ਵੱਡੀ
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿਹੜੀ ਇੱਕ ਗੱਲ ਆ, ਇਹ ਮੋਮੈਂਟਰਲੀ ਆ। ਇਹ ਉਹਨਾਂ ਨੇ ਕਬਜ਼ਾ ਕਰ ਲਿਆ, ਪਾਰਟੀ ਤੇ ਕਬਜ਼ਾ ਕਰ ਲਿਆ, ਜੋ ਜੋ ਕੁਛ ਕੀਤਾ ਸਭ ਨੂੰ ਪਤਾ, ਉਹ ਸਾਰਾ ਕੁਛ ਹੀ ਆ। ਤੇ ਪਰ ਇਹ ਮੋਮੈਂਟਰਲੀ ਆ, ਡਾਊਨ ਹੋਣਗੇ, ਹੋ ਰਹੇ ਆ, ਹੋਣਗੇ, ਪਰ ਇਹ ਸੋਚ ਫਿਰ ਖੜੀ ਹੋ ਗਈ।
ਹੁਣ ਕਿਹੜੇ ਬੰਦੇ ਆਉਣਗੇ, ਕਿਹੜੇ ਨਹੀਂ ਆਉਣਗੇ, ਇਹ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਪਰ ਇਹ ਫਿਰ ਖੜੀ ਹੋਊਗੀ, ਪਰ ਪੂਰੇ ਉੱਭਰ ਕੇ ਖੜੀ ਹੋਊਗੀ।
ਜੋ ਜਲਾਲ 'ਚ ਖੜੀ ਹੋਏਗੀ।
ਮੈਂ ਕਿਹਾ ਪੂਰਾ ਦੇਖੋ, ਗੱਲ ਇਹ ਆ, ਜਦੋਂ ਕੋਈ ਬਿਲਡਿੰਗ ਥੋੜ੍ਹੀ ਜਿਹੀ ਖਰਾਬ ਹੋ ਜਾਏ ਨਾ, ਤੁਸੀਂ ਉਹਦੀ ਰਿਪੇਅਰ ਕਰਦੇ ਹੋ, ਰੈਨੋਵੇਸ਼ਨ ਕਰਦੇ ਹੋ। ਜੋ ਜ਼ਿਆਦਾ ਹੀ ਖਰਾਬ ਹੋ ਜਾਏ ਨਾ, ਫਿਰ ਉਹ ਫਾਊਂਡੇਸ਼ਨ ਤੋਂ ਚੁੱਕ ਕੇ ਦੂਜੀ ਵਾਰੀ ਬਣਾਉਣੀ ਪੈਂਦੀ ਆ, ਢਾਹ ਕੇ ਦੂਜੀ ਵਾਰੀ ਬਣਾਉਣੀ ਪੈਂਦੀ ਹੈ।
ਢਾਹ ਕੇ ਦੁਬਾਰਾ ਬਣਾਉਂਦੇ ਆ।
ਇਹ ਤਾਂ ਇਹ ਹੁਣ ਬਣੂਗੀ, ਬੜੀ ਵਧੀਆ ਬਣੂਗੀ, ਬੜੇ ਵਧੀਆ ਜੇ ਮਿਸਤਰੀ ਹੁਣ ਆਣਗੇ, ਆਪਣੇ ਆਪ ਆਣਗੇ, ਹੌਸਲਾ ਰੱਖੋ।
ਅੱਛਾ, ਅੱਜ ਦੀ ਗੱਲ ਕਰਦੇ ਹਾਂ, ਚਲੋ 15 ਸਾਲ ਜਾਂ 10 ਸਾਲ ਬਾਅਦ ਕੀ ਹੋਣਾ ਪਰਮਾਤਮਾ ਨੂੰ ਪਤਾ, ਵਾਹਿਗੁਰੂ ਜਾਣਦਾ। ਅੱਜ ਦੀ ਡੇਟ 'ਚ ਸੁਖਬੀਰ ਬਾਦਲ ਦੇ ਹੱਥ 'ਚ ਹੀ ਰਹਿਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦੀ ਕਮਾਂਡ, ਜਾਂ ਬਿਕਰਮ ਮਜੀਠੀਆ ਨੂੰ ਦੇ ਦੇਣੀ ਚਾਹੀਦੀ ਹੈ, ਜਾਂ ਮਨਪ੍ਰੀਤ ਇਯਾਲੀ, ਜਾਂ ਕੋਈ ਹੋਰ?
ਨਾ ਦੇਖੋ, ਮੈਂ ਉਹ ਤਾਂ ਉਹਨਾਂ ਦੀ ਆਪਣੀ ਸਵਾਲ ਆ, ਜਿਹੜੇ ਮੈਂਬਰ ਆ ਉਹ ਸੋਚਣ। ਮੈਂ ਮੈਂਬਰ ਬਣਿਆ ਨਹੀਂ, ਨਾ ਹੀ ਨਾ ਹੀ ਨਹੀਂ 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 ਮੈਂ
ਤੁਹਾਡਾ ਆਪਣਾ ਲਾਈਫ ਐਕਸਪੀਰੀਅੰਸ ਕੀ ਕਰਦਾ? ਤੁਸੀਂ ਪੰਜਾਬ ਨੂੰ ਬੜੀ ਨੇੜਿਓਂ ਦੇਖਿਆ ਹੋਇਆ। ਜੇ ਤੁਸੀਂ ਇਸ ਚੀਜ਼ ਦੀ ਤਾਇਦ ਕਰਦੇ ਹੋ ਵੀ ਅਕਾਲੀ ਦਲ ਮਤਲਬ ਇੱਕ ਖੇਤਰੀ ਪਾਰਟੀ ਆਵੇ, ਕੋਈ ਤਾਂ ਵਾਗਡੋਰ ਜਿਹੜਾ ਸਹੀ ਸੰਭਾਲ ਸਕਦਾ, ਗੁਰੂਆਂ ਦੀ ਸੋਚ ਤੇ ਪਹਿਰਾ ਦੇ ਸਕਦਾ।
ਨਹੀਂ, ਮੈਂ ਇਸ ਬਾਰੇ ਕੁਛ ਨਹੀਂ ਕਹੂੰਗਾ।
ਜੀ
ਇਹ ਜੋ ਪਾਰਟੀ ਦੇ ਮੈਂਬਰ ਆ ਉਹ ਆਪ ਖੁਦ ਸੋਚਣ, ਜੋ ਪਾਰਟੀ ਦੇ ਲੀਡਰ ਹਾਂ, ਪਰ ਸੋਚਣ ਜ਼ਰੂਰ, ਸੋਚਣ ਜ਼ਰੂਰ ਔਰ ਆਪਣੇ ਆਪਣੇ ਮਤਲਬ ਕਿ ਅਹੁਦਿਆਂ ਦੇ ਲਾਲਚ ਤੋਂ ਉੱਪਰ ਉੱਠ ਕੇ ਸੋਚਣ।
ਜੀ ਜੀ।
ਤੇ
ਕਿਤੇ ਨਾ ਕਿਤੇ ਖੇਤੀ ਪੰਜਾਬ ਲਈ ਬਹੁਤ ਵੱਡਾ ਵਿਸ਼ਾ ਹੈਗਾ। ਤੁਸੀਂ ਹੁਣ ਜਿਹੜੀ ਆਪਾਂ ਕਹਿ ਲਓ ਵੀ ਗੱਲ ਚਲਾਈ ਹੋਈ ਹੈ ਹਨਾ, ਵੀ ਪਾਣੀ ਤੋਂ ਬਿਨਾਂ ਵੀ, ਹਾਲਾਂਕਿ ਦਰਿਆਵਾਂ ਦੀ ਧਰਤੀ ਤੇ ਪਾਣੀ ਸੁੱਕ ਗਿਆ, ਕਿਸਾਨ ਨੂੰ ਚਿੰਤਤ ਹੋਣ ਦੀ ਲੋੜ ਹੈ ਜੇ ਪਾਣੀ ਸੁੱਕ ਰਿਹਾ, ਪਾਣੀ ਬਚਾਉਣ ਦੀ ਲੋੜ ਹੈ, ਜਾਂ ਪਾਣੀ ਤੋਂ ਬਿਨਾਂ ਇੱਕ ਸਫਲ ਖੇਤੀ ਹੋ ਰਹੀ ਹੈ? ਪਾਣੀ ਤੋਂ ਭਾਵ ਮੇਰਾ ਟਿਊਬਵੈੱਲ ਦੀ ਗੱਲ ਕਰ ਰਿਹਾ ਮੈਂ, ਕੁਦਰਤੀ ਮੀਂਹ ਦੇ ਸਹਾਰੇ ਰਹਿ ਕੇ ਅਸੀਂ ਇੱਕ ਸਫਲ ਕਿਸਾਨ ਬਣ ਸਕਦੇ ਹਾਂ?
ਦੇਖੋ, ਗੱਲ ਇਹ ਆ, ਜਿਹੜੀ ਤੁਸੀਂ ਕਹਿੰਦੇ ਹੋ ਕਿਸਾਨ ਨੂੰ ਚਿੰਤਿਤ ਹੋਣ ਦੀ ਲੋੜ ਆ, ਕਿਸਾਨ ਨੂੰ ਸੋਚਣ ਦੀ ਲੋੜ ਆ। ਕਿਸਾਨ ਨੂੰ ਇਹ ਸੋਚਣ ਦੀ ਲੋੜ ਆ ਕਿ ਮੈਂ ਜੋ ਮੁਫਤ ਬਿਜਲੀ ਦੇ ਚੱਕਰ ਦੇ ਵਿੱਚ ਆ ਕੇ, ਮੁਫਤ ਦੇ ਚੱਕਰ ਵਿੱਚ ਆ ਕੇ ਆਪਣਾ ਸੋਨਾ ਕੱਢ ਕੱਢ ਕੇ, ਕੱਢ ਕੱਢ ਕੇ ਉਡਾਈ ਜਾਂਦਾ ਧਰਤੀ ਚੋਂ, ਉਹਨੂੰ ਰੋਕਣ ਦੀ ਲੋੜ ਆ। ਇਹ ਜ਼ਮੀਨ ਜਿਹੜੀ ਬੰਜਰ ਹੋ ਗਈ ਤੇ ਫਿਰ ਤੁਸੀਂ ਕਿੱਥੋਂ ਇਕੱਲੇ ਮੀਂਹ ਤੇ ਸਹਿ ਲੋਗੇ? ਰੇਗਿਸਤਾਨ ਬਣ ਗਿਆ ਤੇ ਉੱਥੇ ਇਕੱਲੇ ਮੀਂਹ ਤੇ ਕਿੱਥੋਂ ਸਹਿ ਲੋਗੇ? ਅੱਜ ਦੇ ਦਿਨ ਤਾਂ ਮੈਂ ਤੁਹਾਨੂੰ ਦੱਸ ਰਿਹਾ, ਅੱਜ ਦੇ ਦਿਨ ਦੇ ਵਿੱਚ ਜ਼ਮੀਨ ਅਜੇ ਵੀ ਸਾਡੀ ਇੰਨੀ ਤਕੜੀ ਆ, ਇਕੱਲੇ ਮੀਂਹ ਦੇ ਉੱਤੇ ਰਹਿ ਸਕਦੀ ਆ। ਫਸਲਾਂ 'ਤੇ ਡਿਪੈਂਡ ਕਰਦਾ ਫਸਲ ਕਿਹੜੀ ਆ। ਹੁਣ ਮੇਰੇ ਪਿੰਡ ਦੇ ਵਿੱਚ ਕਮਾਦ ਦੇ ਵਿੱਚ ਸਰੋਂ ਬੀਜੀ ਹੋਈ ਆ, ਇੱਕ ਪਾਣੀ ਨਹੀਂ ਲਾਇਆ, ਇਕੱਲੇ ਮੀਂਹ ਤੇ ਆ, ਆਏਂ ਖੜੀ ਆ, ਤੁਸੀਂ ਪੁੱਛੋ ਨਾ।
ਕੁਦਰਤੀ ਮੀਂਹ ਤੇ ਹੀ ਹੈ ਸਾਰੀ।
ਕੁਦਰਤੀ ਮੀਂਹ ਦੇ ਉੱਤੇ ਖੜੀ ਆ, ਖੜੀ ਆ, ਦੇਖ ਲਓ, ਨਾਲੇ ਜਾ ਕੇ ਦੇਖ ਲਓ ਉੱਥੇ। ਹਾਂਜੀ, ਪੂਰੀ ਬੱਲੇ ਬੱਲੇ ਆ।
ਪੂਰੀ ਬੱਲੇ ਬੱਲੇ ਆ।
ਹਾਂ, ਤੇ ਉਹ ਪਰ ਉਹ ਅੱਜ ਦੇ ਦਿਨ ਚ ਆ ਨਾ, ਜੇ ਆਪਾਂ ਉਹ ਜ਼ਮੀਨ ਤੋਂ ਬੰਜਰ ਹੀ ਕਰ ਲਿਆ, ਉਹ ਰੇਗਿਸਤਾਨ ਹੀ ਬਣ ਗਈ, ਤੇ ਫਿਰ ਕਿੱਥੋਂ ਕੱਢ ਜੂਗੀ?
ਬਿਲਕੁਲ ਠੀਕ ਹੈ। ਫਾਰਮਰ ਪ੍ਰੋਟੈਸਟ ਕਿੰਨਾ ਕੁ ਜੈਨੂਅਨ ਜਿਹਾ ਇਸ਼ੂ ਲੱਗਦਾ ਤੁਹਾਨੂੰ, ਜਿਹੜਾ ਹੁਣ ਜ਼ਬਰਦਸਤੀ ਹਟਾ ਵੀ ਦਿੱਤਾ ਗਿਆ ਸਰਕਾਰ ਵੱਲੋਂ?
ਦੇਖੋ, ਗੱਲ ਇਹ ਕਿਸਾਨ ਜੇ ਯੂਨੀਅਨਸ ਨੇ ਨਾ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਕਿਸਾਨਾਂ ਦੇ ਭਲੇ ਲਈ ਅਸੀਂ ਕੀ ਕਰਨਾ। ਦੇਖੋ, ਮੈਂ ਤਾਂ ਇਹਦਾ ਵਕੀਲ ਰਿਹਾ, ਸੁਪਰੀਮ ਕੋਰਟ 'ਚ ਵਕੀਲ ਰਿਹਾ, ਪਰ ਮੈਂ ਇਹ ਕਹਾਂਗਾ ਇਹ ਇੱਕ ਪੱਖ ਆ ਸਰਕਾਰ ਤੋਂ ਕਿਸਾਨਾਂ ਨੂੰ ਕੁਝ ਲੈ ਕੇ ਦੇਣਾ, ਇਹ ਇੱਕ ਪੱਖ ਆ।
ਹਾਂ, ਬਿਲਕੁਲ ਠੀਕ।
ਦੂਜਾ ਪੱਖ, ਜੇ ਤੁਸੀਂ ਐਕਚੁਅਲ ਕਿਸਾਨ ਲੀਡਰ ਹੋ, ਕਿਸਾਨਾਂ ਦੇ ਭਲੇ ਵਾਸਤੇ ਕੰਮ ਕਰਨਾ, ਉਹ ਵੀ ਉਹਨਾਂ ਨੂੰ ਸਿਖਾਓ ਤੁਹਾਡਾ ਭਲਾ ਕਾਹਦੇ 'ਚ ਆ। ਆਪਣੇ ਆਪ ਜੋ ਕਰਨਾ ਉਹ ਵੀ ਉਹਨਾਂ ਨੂੰ ਸਿਖਾਓ ਤੁਸੀਂ ਆਪਣੇ ਆਪ ਇਹ ਕਰਨਾ। ਮਤਲਬ ਕਿ ਸਿਰਫ ਇੱਕ ਲੀਡਰ ਦਾ ਕੰਮ ਇਹ ਨਹੀਂ ਹੁੰਦਾ ਕਿ ਉਹਨੇ ਜੋ ਆਪਣੇ ਜੋ ਕਨਸਟੀਚੂਐਂਟਸ ਆ ਜਾਂ ਉਹਦੇ ਲੋਕ ਆ, ਉਹ ਲੋਕਾਂ ਨੂੰ ਖੁਸ਼ ਕਰਨਾ। ਲੀਡਰ ਦਾ ਕੰਮ ਹੁੰਦਾ ਲੋਕਾਂ ਦੇ ਭਲੇ ਲਈ ਕੰਮ ਕਰਨਾ। ਜੇ ਲੋਕ ਨਾਰਾਜ਼ ਵੀ ਆ ਪਰ ਉਹਨਾਂ ਦਾ ਭਲਾ ਤੇ ਉਹ ਕੰਮ ਕਰਨਾ।
ਇਹ ਕਿਸਾਨੀ ਲੀਡਰਾਂ ਨੂੰ ਕਹਿ ਰਹੇ ਹੋ ਕਿ ਸਰਕਾਰੀ ਲੀਡਰਾਂ ਨੂੰ ਕਹਿ ਰਹੇ ਹੋ?
ਕਿਸਾਨੀ ਲੀਡਰਾਂ ਨੂੰ ਕਹਿ ਰਿਹਾ ਮੈਂ, ਸਾਰਿਆਂ ਨੂੰ ਕਹਿ ਰਿਹਾ, ਉਹਨਾਂ ਸਾਰਿਆਂ ਨੂੰ ਕਹਿ ਰਿਹਾ।
ਡੱਲੇਵਾਲ ਨੂੰ, ਪੰਧੇਰ ਨੂੰ ਕਹਿ ਰਹੇ ਹੋ? ਅੱਛਾ,
ਇੱਕ ਐਸਪੈਕਟ ਹੈ ਤੁਹਾਡਾ ਸਰਕਾਰ ਤੋਂ ਜੋ ਕਿਸਾਨਾਂ ਨੂੰ ਲੈ ਕੇ ਦੇਣਾ, ਦੂਜਾ ਐਸਪੈਕਟ ਹੈ ਜਿੱਥੇ ਕਿਸਾਨ ਗਲਤੀ ਕਰ ਰਹੇ ਆ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣਾ, ਸਮਝਾਉਣਾ।
ਸਮਝਾਉਣਾ ਵੀ।
ਉਹ ਪਾਰਟ ਮਿਸਿੰਗ ਆ, ਉਹ ਪਾਰਟ ਮਿਸਿੰਗ ਆ। ਉਹ ਪਾਰਟ ਹੁਣ ਡਾਕਟਰ ਅਵਤਾਰ ਸਿੰਘ ਫਗਵਾੜਾ ਦੇ ਉਹਨਾਂ ਚੋਂ ਕਈ ਤਾਂ ਗਏ ਆ, ਬਾਕੀ ਕਿਉਂ ਨਹੀਂ ਜਾਂਦੇ? ਕਿਉਂ ਨਹੀਂ ਆਪਣੇ ਮੈਂਬਰਾਂ ਨੂੰ ਜਾ ਜਾ ਕੇ ਉੱਥੇ ਦਿਖਾਉਂਦੇ, ਆ ਭਾਈ ਆਹ ਦਿਖਾ ਲਓ, ਆਹ ਦੇਖ ਲਓ, ਆਹ ਤਰੀਕਾ ਅਪਣਾਓ, ਕਿਉਂ ਨਹੀਂ ਕਰਦੇ ਹੋ? ਇਹ ਵੀ ਇਹ ਲੀਡਰਸ਼ਿਪ ਦੀ ਡਿਊਟੀ ਆ, ਰਿਸਪੌਂਸਿਬਿਲਟੀ ਆ, ਜਿੱਥੋਂ ਇਹ ਯੂਨੀਅਨ ਲੀਡਰ ਫੇਲ ਹੋ ਰਹੇ ਆ।
ਇਹ ਵੀ ਇੱਕ ਜ਼ਰੂਰੀ ਪਹਿਲੂ ਹੈ।
ਇੱਕ ਐਸਪੈਕਟ ਹੈਗਾ ਸਰਕਾਰ ਤੋਂ ਲਿਖ ਕੇ ਦੇਣਾ, ਉਹ ਠੀਕ ਆ ਤੁਸੀਂ ਕਰ ਰਹੇ ਹੋ, ਪਰ ਇੱਕੋ ਐਸਪੈਕਟ ਨਾਲ ਥੋੜਾ ਲੀਡਰ ਦਾ ਕੰਮ ਹੁੰਦਾ। ਲੀਡਰ ਦਾ ਕੰਮ ਹੁੰਦਾ ਓਵਰਆਲ ਦੇਖਣਾ। ਇਸ ਐਸਪੈਕਟ ਤੋਂ ਫੇਲ ਨੇ।
ਬਿਲਕੁਲ ਠੀਕ ਹੈ। ਨਹੀਂ ਟੁੱਟਦੀ ਤਾਂ 2 ਸਾਲ ਨਹੀਂ ਟੁੱਟਦੀ ਅੰਮ੍ਰਿਤਪਾਲ ਦੇ ਸਾਥੀਆਂ ਦੀ NSA, ਟੁੱਟਦੀ ਹੈ ਤਾਂ 2 ਮਿੰਟਾਂ 'ਚ ਟੁੱਟ ਜਾਂਦੀ ਹੈ। ਇਹ ਹੁਣ ਕਹੀਏ ਆਮ ਆਦਮੀ ਪਾਰਟੀ ਆਪਣੇ ਹੱਕ 'ਚ ਕਰਨਾ ਚਾਹ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਥੋੜੇ ਨਰਮ ਹੋਣਗੇ ਯਾਰ, ਕੱਲ੍ਹ ਨੂੰ ਅੰਮ੍ਰਿਤਪਾਲ ਵੀ ਆ ਜਾਏਗਾ ਪੰਜਾਬ।
ਮੈਨੂੰ ਇਹ ਤਾਂ ਇਹ ਜ਼ਿਆਦਾ ਪੋਲਿਟਿਕਸ ਦਾ ਸਵਾਲ ਆ ਭਾਈ। ਜੇ ਪੋਲਿਟਿਕਸ ਇੰਨੀ ਆਉਂਦੀ ਹੁੰਦੀ ਤਾਂ ਛੱਡ ਕੇ ਕਿਉਂ ਜਾਂਦੇ?
ਭਾ ਮੇਰਾ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ, ਸਰਬਜੀਤ ਐਮਪੀ ਨੇ ਵੀ ਕਿਹਾ ਅਸੀਂ ਅਕਾਲੀ ਦਲ ਬਣਾਵਾਂਗੇ। ਇਹ ਠੀਕ ਹੈ ਸਿਨੈਰੀਓ ਜੇ ਆ ਜਾਂਦੀ ਹੈ ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ?
ਉਹ ਆਪੇ ਸਮਝਣ ਜਿਨ੍ਹਾਂ ਨੇ ਕਰਨਾ।
2027 ਦੇ ਰਾਜਨੀਤਿਕ ਚੋਣ 'ਚ ਦੌੜਦੇ ਨਜ਼ਰ ਆਣਗੇ ਫੂਲਕਾ ਸਾਹਿਬ ਪੰਜਾਬ 'ਚ ਫਿਰ ਕਿਤੇ ਮੁੜ?
ਮੇਰਾ ਕੋਈ ਇਰਾਦਾ ਨਹੀਂ, ਮੇਰਾ ਕੋਈ ਇਰਾਦਾ ਨਹੀਂ ਹੈ।
ਜੇ ਲੋਕ ਕਹਿਣ ਆਓ ਦੁਬਾਰਾ ਵਾਗਡੋਰ ਸੰਭਾਲੋ, ਜੇ ਲੋਕ ਕਹਿਣ?
ਚਲੋ, ਉਹ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਵਾਹਿਗੁਰੂ ਨੇ ਕਿੱਥੇ ਪਾਉਣਾ, ਕਿਸ ਪਾਸੇ ਨੂੰ ਪਾਉਣਾ, ਪਰ ਅੱਜ ਦੇ ਮੈਂ ਤਾਂ ਅੱਜ ਦੇ ਦਿਨ ਦੀ ਗੱਲ ਕਰ ਸਕਦਾ ਨਾ, ਫਿਊਚਰ ਦਾ ਕਿਹਨੇ ਕੀ ਦੱਸਿਆ ਕਿ। ਹਾਂ,
Thank you.
Thank you ਜੀ ਤੁਹਾਡਾ।
ਜੀ, ਸੋ ਐਡਵੋਕੇਟ ਹਰਵਿੰਦਰ ਸਿੰਘ ਫੂਲਕਾ ਉਹਨਾਂ ਨੂੰ ਸੁਣਿਆ, ਦਿਲ ਦੀਆਂ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਔਰ ਇੰਨੀ ਜ਼ਰੂਰ ਆਪਣੀ ਚਿੰਤਾ ਦਿਖਾਈ ਹੈ ਪੰਜਾਬ ਪ੍ਰਤੀ, ਪੰਜਾਬ ਦੇ ਕਿਸਾਨਾਂ ਪ੍ਰਤੀ, ਤੇ ਕਿਸਾਨੀ ਲੀਡਰਾਂ ਨੂੰ ਵੀ ਕਿਹਾ ਕਿ ਤੁਸੀਂ ਸਰਕਾਰ ਤੋਂ ਜੋ ਲੈਣਾ ਲਓ, ਪਰ ਥੋੜਾ ਜਿਹਾ ਕੁਦਰਤੀ ਤਰੀਕਿਆਂ ਤੇ ਵੀ ਆ ਜਾਓ ਫਸਲਾਂ ਦੇ। ਜੇ ਪੰਜਾਬ ਨੂੰ ਤੁਸੀਂ ਫਾਰਮਰ ਸਟੇਟ, ਅੰਨਦਾਤਾ ਦਾ ਸੂਬਾ ਕਹਿੰਦੇ ਹੋ, ਤਾਂ ਇੱਧਰ ਵੀ ਸੋਚੋ ਤੇ ਜ਼ਰੂਰ ਪੰਜਾਬ ਦੀ ਜੇ ਵੈਲਫੇਅਰ ਦੀ ਗੱਲ ਉੱਠ ਰਹੀ ਹੈ ਤਾਂ ਕਹਿੰਦੇ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਸਵਾਰ ਸਕਦੀ ਹੈ, ਅੱਗੇ ਲੈ ਕੇ ਚੱਲ ਸਕਦੀ ਹੈ, ਭਲਾ ਕਰ ਸਕਦੀ ਹੈ। ਨੇਤਾ ਕੌਣ ਹੋਵੇ, ਪਾਰਟੀ ਵਾਲਿਆਂ ਨੇ ਤੈਅ ਕਰਨਾ। ਫੂਲਕਾ ਸਾਹਿਬ ਹਲੇ ਵੀ ਸਰਗਰਮ ਸਿਆਸਤ ਤੋਂ ਦੂਰ ਨੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।